ਸਾਧ ਸੰਗਤ ਜੀ, ਅੱਜ ਆਪਾਂ ਪਹੁੰਚੇ ਆਂ ਗੁਰਦੁਆਰਾ ਗੰਗਸਰ ਸਾਹਿਬ, ਪਾਤਸ਼ਾਹੀ ਦਸਵੀਂ। ਅੱਜ ਆਪਾਂ ਦਰਸ਼ਨ ਦੀਦਾਰੇ ਕਰਾਂਗੇ ਜੀ। ਜ਼ਿਲ੍ਹਾ ਫਰੀਦਕੋਟ ਦੇ ਨਾਲ ਪਿੰਡ 30 ਕਿਲੋਮੀਟਰ ਦੂਰੀ ਤੇ ਸਥਿਤ ਜੈਤੋ। ਔਰ ਇਹ ਜੈਤੋ ਦਾ ਇਤਿਹਾਸ ਦੋਹਰਾ ਇਤਿਹਾਸ ਹੈ। ਸਾਧ ਸੰਗਤ ਜੀ, ਪਿਛਲੀ ਵੀਡੀਓ ਦੇ ਵਿੱਚ ਆਪਾਂ ਗੁਰਦੁਆਰਾ ਟਿੱਬੀ ਸਾਹਿਬ ਦਾ ਇਤਿਹਾਸ ਦੱਸਿਆ ਸੀਗਾ। ਇੱਧਰ ਲੰਗਰ ਹਾਲ ਤੇ ਦੀਵਾਨ ਹਾਲ ਸੁਸ਼ੋਭਿਤ ਆ। ਇੱਧਰ ਗ੍ਰੰਥੀ ਸਿੰਘਾਂ ਦੇ ਰਹਿਣ ਵਾਸਤੇ ਕਮਰੇ, ਦੀਵਾਨ ਹਾਲ ਸੁਸ਼ੋਭਿਤ ਹੈ ਜੀ। ਔਰ ਇਹ ਗੁਰੂ ਘਰ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਗੁਰੂ ਘਰ ਹੈ ਜੀ। ਇੱਧਰ ਨਿਵਾਸ, ਕਲਗੀਧਰ ਨਿਵਾਸ ਆ ਗਿਆ ਜੀ। ਦਰਬਾਰ ਸਾਹਿਬ ਨੂੰ ਅੱਗੇ ਜਾਵਾਂਗੇ ਜੀ ਆਪਾਂ। ਇੱਧਰ ਦੀਵਾਨ ਹਾਲ, ਸੱਜੇ ਪਾਸੇ ਜੋੜਾ ਘਰ ਰਿਹਾ ਜੀ ਮਹਾਰਾਜ ਜੀ। ਔਰ ਆਪਾਂ ਇਤਿਹਾਸ ਤੇ ਵੀ ਇੱਕ ਦੱਸਾਂਗੇ ਜੀ। ਗੁਰੂ ਗੋਬਿੰਦ ਸਿੰਘ ਮਾਰਗ ਆਨੰਦਪੁਰ ਸਾਹਿਬ ਤੋਂ ਜਦੋਂ ਤਲਵੰਡੀ ਸਾਬੋ ਤੱਕ ਗੁਰੂ ਸਾਹਿਬ ਗਏ ਸੀਗੇ ਜੀ, ਉਹ ਇਤਿਹਾਸ। ਔਰ ਆਹ ਇਤਿਹਾਸ ਰਿਹਾ ਗੁਰੂ ਘਰ ਦਾ। ਇਹ ਤੋਂ ਆਪਾਂ ਇਤਿਹਾਸ ਦੀ ਜਾਣਕਾਰੀ ਆਪਾਂ ਵੀਡੀਓ ਦੇ ਐਂਡ ਤੇ ਦੇਵਾਂਗੇ ਜੀ। ਔਰ ਆਹ ਮੇਨ ਐਂਟਰੈਂਸ ਗੁਰੂ ਘਰ ਦੀ। ਕਾਰ ਸੇਵਾ ਦੀ ਸੇਵਾ ਚੱਲ ਰਹੀ ਹੈ ਗੁਰੂ ਘਰ ਹੀ। ਔਰ ਸਾਧ ਸੰਗਤ ਜੀ, ਦਰਸ਼ਨ ਕਰ ਰਹੇ ਹੋ ਤੁਸੀਂ ਪਾਤਸ਼ਾਹੀ ਦਸਵੀਂ ਗੰਗਸਰ, ਤੁਸੀਂ ਦਰਸ਼ਨ ਕਰ ਰਹੇ ਹੋ। ਔਰ ਇਹ ਗੁਰਦੁਆਰਾ ਸਾਹਿਬ ਦੇ ਦੋ ਮੁੱਖ ਗੇਟ ਨੇ ਜੀ। ਇੱਕ ਜੈਤੋ ਬੱਸ ਸਟੈਂਡ ਦੇ ਬਿਲਕੁਲ ਨਾਲ ਹੀ ਪੈਂਦਾ ਜੀ, ਔਰ ਦੂਸਰਾ ਜਿਹੜਾ ਗੇਟ ਹੈਗਾ ਉਹ ਇੱਧਰ ਟਿੱਬੀ ਸਾਹਿਬ ਤੋਂ ਵਾਪਸ ਆਉਂਦਿਆਂ ਟਿੱਬੀ ਸਾਹਿਬ ਵਾਲੇ ਪਾਸੇ ਨੂੰ ਪੈਂਦਾ ਜੀ। ਆਹ ਇਤਿਹਾਸ ਤੋਂ ਜਾਣੂ ਕਰਵਾਵਾਂਗੇ ਜੀ ਆਪਾਂ।
ਆਪਾਂ ਹੁਣ ਗੁਰੂ ਘਰ ਦਰਬਾਰ ਸਾਹਿਬ ਨਤਮਸਤਕ ਹੁੰਨੇ ਆ ਜੀ। ਔਰ ਇਹ ਮੇਰਾ ਪਿੰਡ ਵੀ ਹੈ ਜੀ। ਇਸ ਵਾਹਿਗੁਰੂ ਜੀ, ਦਰਸ਼ਨ ਕਰੋ ਜੀ ਦਰਬਾਰ ਸਾਹਿਬ। ਸੰਗਤਾਂ ਵੀ ਹਾਜ਼ਰੀ ਭਰਦੀਆਂ ਹੋਈਆਂ। ਆ ਨਗਾਰਾ ਪਿਆ ਜੀ। ਸਾਧ ਸੰਗਤ ਜੀ, ਦਰਸ਼ਨ ਕਰ ਰਹੇ ਹੋ ਤੁਸੀਂ ਦਸਮ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ ਗੰਗਸਰ ਜੈਤੋ, ਗੁਰਦੁਆਰਾ ਗੰਗਸਰ ਸਾਹਿਬ। ਔਰ ਮੱਸਿਆ ਤੇ ਪੁੰਨਿਆ ਦਾ ਜਿਹੜਾ ਦਿਹਾੜਾ ਹੈਗਾ, ਉਹ ਬੜੀ ਸ਼ਰਧਾ ਤੇ ਧੂਮ ਧਾਮ ਨਾਲ ਮਨਾਇਆ ਜਾਂਦਾ ਮਹਾਰਾਜ ਜੀ ਇੱਥੇ। ਇੱਧਰ ਬਾਬਾ ਜੀ। ਸਾਧ ਸੰਗਤ ਜੀ, ਆ ਦਰਸ਼ਨ ਕਰ ਰਹੇ ਹੋ ਤੁਸੀਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼। ਤੇ ਇੱਥੇ ਮੈਂ ਅੱਜ ਇੱਕ ਤਾਂ ਹਰਮੰਦਰ ਸਾਹਿਬ ਦਾ ਜੋ ਪਹਿਲਾ ਹੁਕਮਨਾਮਾ ਸਾਹਿਬ ਆਇਆ ਸੀਗਾ ਜੀ, ਉਹਦੇ ਵੀ ਦਰਸ਼ਨ ਦੀਦਾਰੇ ਤੁਹਾਨੂੰ ਕਰਾਏ ਜਾਣਗੇ ਮਹਾਰਾਜ। ਆ ਤੁਸੀਂ ਦਰਸ਼ਨ ਕਰੋ ਮਹਾਰਾਜ ਜੀ। ਔਰ ਇਸ ਤੋਂ ਨੀਚੇ ਹੱਥ ਲਿਖਤ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ। ਬਾਬਾ ਜੀ ਤੋਂ ਆਪਾਂ ਗੁਰਦੁਆਰਾ ਸਾਹਿਬ ਦਾ ਇਤਿਹਾਸ ਦੀ ਜਾਣਕਾਰੀ ਲਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਜੋ ਸਥਾਨ ਹੈ ਗੁਰਦੁਆਰਾ ਗੰਗਸਰ ਸਾਹਿਬ ਜੈਤੋ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਇਸ ਸਥਾਨ ਤੇ ਸਤਿਗੁਰੂ ਜੀ ਚਮਕੌਰ ਸਾਹਿਬ ਦੀ ਜੰਗ ਤੋਂ ਬਾਅਦ ਮੁਕਤਸਰ ਸਾਹਿਬ ਨੂੰ ਜਾਂਦੇ ਹੋਏ ਇੱਕ ਦਿਨ ਦਾ ਵਿਸ਼ਰਾਮ ਕਰਕੇ ਗਏ। ਸਤਿਗੁਰੂ ਸਭ ਤੋਂ ਪਹਿਲਾਂ ਗੁਰਦੁਆਰਾ ਟਿੱਬੀ ਸਾਹਿਬ ਵਾਲੀ ਜਗ੍ਹਾ ਤੇ ਆ ਕੇ ਸਤਿਗੁਰੂ ਜੀ ਬੈਠੇ। ਉਪਰੰਤ ਸਤਿਗੁਰੂ ਜੀ ਨੇ ਸ਼ਾਮ ਦੇ ਸਮੇਂ ਇਸ ਜਗ੍ਹਾ ਤੇ ਪਾਣੀ ਦਾ ਪ੍ਰਬੰਧ ਹੋਣ ਕਰਕੇ, ਜੋ ਕਿ ਪੁਰਾਣੇ ਸਮਿਆਂ ਦੇ ਵਿੱਚ ਪਾਣੀ ਬਹੁਤ ਘੱਟ ਹੋਇਆ ਕਰਦਾ ਸੀ, ਇਸ ਸਥਾਨ ਤੇ ਪਹਿਲਾਂ ਤੋਂ ਇੱਕ ਛੱਪੜ ਸੀ ਜਿਸ ਦਾ ਜਲ ਵਰਤਣਯੋਗ ਸੀਗਾ। ਸਤਿਗੁਰੂ ਜੀ ਨੇ ਉਸ ਦੀ ਸਹੂਲਤ ਨੂੰ ਮੁੱਖ ਰੱਖ ਕੇ ਇਸ ਸਥਾਨ ਤੇ ਤੰਬੂ ਲਗਵਾਏ ਅਤੇ ਰਾਤ ਦਾ ਵਿਸ਼ਰਾਮ ਕੀਤਾ। ਜਦੋਂ ਸਤਿਗੁਰੂ ਜੀ ਇਸ ਜਗ੍ਹਾ ਤੇ ਵਿਸ਼ਰਾਮ ਕਰ ਰਹੇ ਸਨ ਤਾਂ ਉਹਨਾਂ ਨੂੰ ਸੁਬਾਹ ਅੰਮ੍ਰਿਤ ਵੇਲੇ 1 ਵਜੇ ਦੇ ਲਗਭਗ ਕਿਸੇ ਦੇ ਰੋਣ ਦੀ ਆਵਾਜ਼ ਸੁਣੀ। ਤਾਂ ਸਤਿਗੁਰੂ ਜੀ ਨੇ ਸਿੰਘਾਂ ਨੂੰ ਕਿਹਾ ਕਿ ਭਾਈ ਪਤਾ ਕਰੋ ਕੀ ਕਾਰਨ ਹੈ, ਕਿਉਂ ਨਗਰ ਦੇ ਵਿੱਚ ਰੋਣ ਕੁਰਲਾਉਣ ਹੋ ਰਿਹਾ ਹੈ। ਤਾਂ ਸਿੰਘਾਂ ਨੇ ਜਾ ਕੇ ਜਦੋਂ ਪਤਾ ਕੀਤਾ ਤਾਂ ਉਹ ਬਾਣੀਆ ਸੀ ਜਿਸ ਦੇ ਪਰਿਵਾਰ ਦੇ ਵਿੱਚ ਰੋਣ ਕੁਰਲਾਉਣ ਹੋ ਰਿਹਾ ਸੀ। ਕੁਝ ਸਮਾਂ ਪਹਿਲਾਂ ਉਸ ਬਾਣੀਏ ਤੋਂ ਗਊ ਹੱਤਿਆ ਹੋ ਗਈ ਸੀ, ਯਾਨੀ ਕਿ ਗਊ ਮਰ ਗਈ ਸੀ। ਉਸ ਦਾ ਪਸ਼ਚਾਤਾਪ ਕਰਨ ਵਾਸਤੇ ਉਹ ਬਾਣੀਆ ਉਸ ਦਿਨ ਗੰਗਾ ਦਾ ਇਸ਼ਨਾਨ ਕਰਨ ਵਾਸਤੇ ਜਾ ਰਿਹਾ ਸੀ। ਪਰਿਵਾਰ ਇਸ ਕਰਕੇ ਰੋ ਰਿਹਾ ਸੀ ਕਿ ਪੁਰਾਣੇ ਸਮਿਆਂ ਦੇ ਵਿੱਚ ਆਉਣ ਜਾਣ ਦੇ ਸਾਧਨ ਬਹੁਤ ਘੱਟ ਹੋਇਆ ਕਰਦੇ ਸਨ, ਤਾਂ ਪਰ ਪਤਾ ਨਹੀਂ ਸੀ ਕਿ ਸਾਡੇ ਜੀ ਨੇ ਵਾਪਸ ਆਉਣਾ ਜਾਂ ਨਹੀਂ ਆਉਣਾ। ਇਸ ਕਰਕੇ ਜਦੋਂ ਸਾਰੀ ਵਾਰਤਾ ਸਿੰਘਾਂ ਨੂੰ ਉਹਨਾਂ ਨੇ ਦੱਸੀ ਪਰਿਵਾਰ ਨੇ, ਤੇ ਸਿੰਘਾਂ ਨੇ ਆ ਕੇ ਸਤਿਗੁਰੂ ਸਾਹਿਬ ਨੂੰ ਦੱਸੀ। ਸਤਿਗੁਰੂ ਜੀ ਨੇ ਕਿਹਾ, ਭਾਈ ਉਹ ਜਿਹੜੇ ਬਾਣੀਏ ਤੋਂ ਕੋਈ ਗਊ ਹੱਤਿਆ ਹੋਈ ਹੈ ਉਹਨੂੰ ਸਾਡੇ ਕੋਲ ਲੈ ਕੇ ਆਓ। ਤਾਂ ਸਿੰਘਾਂ ਨੇ ਜਾ ਕੇ ਉਸ ਪਰਿਵਾਰ ਨੂੰ ਸਤਿਗੁਰੂ ਜੀ ਦੇ ਚਰਨਾਂ 'ਚ ਲੈ ਕੇ ਆਂਦਾ। ਬਾਣੀਏ ਦੇ ਪਰਿਵਾਰ ਨੇ ਆ ਕੇ ਸਤਿਗੁਰੂ ਜੀ ਨੂੰ ਨਮਸਕਾਰ ਕੀਤੀ ਅਤੇ ਸਤਿਗੁਰੂ ਜੀ ਨੇ ਉਹ ਸਾਰੀ ਵਾਰਤਾ ਪੁੱਛ ਕੇ ਤਾਂ ਉਹਨੂੰ ਕਹਿਣਾ ਕੀਤਾ ਕਿ ਭਾਈ ਜੇ ਤੈਨੂੰ ਅਸੀਂ ਗੰਗਾ ਦਾ ਇਸ਼ਨਾਨ ਇੱਥੇ ਕਰਵਾ ਦਈਏ ਤਾਂ ਤੇਰੇ ਮਨ ਦੇ ਜਿਹੜੀ ਆ ਅਭਿਲਾਖਾ ਉਹ ਪੂਰੀ ਹੋ ਸਕਦੀ ਹੈ। ਤਾਂ ਉਹ ਕਹਿਣ ਲੱਗਿਆ, ਮਹਾਰਾਜ ਪਹਿਲੀ ਗੱਲ ਤਾਂ ਗੰਗਾ ਇੱਥੋਂ ਬਹੁਤ ਦੂਰ ਵਗ ਰਹੀ ਹੈ, ਜੇ ਆਪ ਸਾਧੂ ਸੰਤੋਂ ਮੇਰਾ ਇਹ ਭਰਮ ਜਿਹੜਾ ਦੂਰ ਕਰਦੇ ਹੋ, ਇੱਥੇ ਗੰਗਾ ਦਾ ਇਸ਼ਨਾਨ ਕਰਾ ਦੇਵੋ ਤਾਂ ਇਦੋਂ ਵੱਡੇ ਮੇਰੇ ਕਰਮ ਨਹੀਂ ਹੋ ਸਕਦੇ। ਤਾਂ ਸਤਿਗੁਰੂ ਜੀ ਨੇ ਕਿਹਾ, ਚੰਗਾ ਭਾਈ ਇਉਂ ਕਰ, ਜਿਹੜਾ ਜਲ ਖੜਾ ਇਸ ਦੇ ਵਿੱਚ ਵੜ ਕੇ ਇਸ਼ਨਾਨ ਕਰ। ਜਦੋਂ ਉਸ ਸੇਠ ਨੇ ਸਤਿਗੁਰੂ ਜੀ ਦੇ ਬਚਨ ਨੂੰ ਮੰਨ ਕੇ ਉਸ ਜਲ ਦੇ ਵਿੱਚ ਵੜਨਾ ਕੀਤਾ ਤਾਂ ਉਸ ਨੂੰ ਇਸ ਤਰ੍ਹਾਂ ਪ੍ਰਤੀਤ ਹੋਇਆ ਕਿ ਵਾਕਈ ਇੱਥੇ ਪਾਣੀ ਦਾ ਵਹਿਣ ਜਿਹੜਾ ਵਹਿ ਰਿਹਾ ਹੈ, ਜਲ ਵਗ ਰਿਹਾ ਹੈ। ਤਾਂ ਉਹਨੇ ਇਸ਼ਨਾਨ ਕਰਕੇ ਸਤਿਗੁਰੂ ਜੀ ਨੂੰ ਨਮਸਕਾਰ ਕੀਤੀ ਅਤੇ ਕਿਹਾ, ਮਹਾਰਾਜ ਵਾਕਿਆ ਮੈਨੂੰ ਗੰਗਾ ਦਾ ਇਸ਼ਨਾਨ ਪ੍ਰਾਪਤ ਹੋ ਗਿਆ ਹੈ। ਉਸ ਸਮੇਂ ਕਹਿੰਦੇ ਇੱਕ ਪੰਡਤ ਸਤਿਗੁਰੂ ਦੀ ਹਜ਼ੂਰੀ ਦੇ ਵਿੱਚ ਬੈਠਾ ਸੀ, ਉਸ ਨੇ ਇਸ ਗੱਲ ਤੇ ਸ਼ੰਕਾ ਕੀਤੀ। ਤਾਂ ਸਤਿਗੁਰੂ ਜੀ ਨੂੰ ਕਹਿਣ ਲੱਗਾ ਕਿ ਮਹਾਰਾਜ ਪਹਿਲੀ ਗੱਲ ਤਾਂ ਗੰਗਾ ਇੱਥੇ ਵਗ ਨਹੀਂ ਸਕਦੀ, ਜੇ ਵਗ ਰਹੀ ਹੈ ਤਾਂ ਮੈਂ ਪੁਰਾਣੇ ਸਮੇਂ ਦੇ ਵਿੱਚ ਗੰਗਾ ਦਾ ਇਸ਼ਨਾਨ ਕਰਕੇ ਆਇਆ, ਉਸ ਸਮੇਂ ਮੇਰਾ ਇੱਕ ਗੜਬਾ ਤੇ ਇੱਕ ਮੇਰੀ ਖੂੰਡੀ ਜਿਹੜੀ ਆ ਰੁੜ ਗਈ ਸੀ, ਗੰਗਾ ਦੇ ਵਿੱਚ ਮੈਨੂੰ ਮਿਲ ਸਕਦੀ ਹੈ। ਤਾਂ ਸਤਿਗੁਰੂ ਜੀ ਨੇ ਕਿਹਾ ਕਿ ਭਾਈ ਜੇ ਤੇਰੀ ਹੋਈ ਤਾਂ ਜ਼ਰੂਰ ਮਿਲੂਗੀ। ਤਾਂ ਉਹ ਪੰਡਤ ਨੂੰ ਜਦੋਂ ਸਤਿਗੁਰੂ ਜੀ ਨੇ ਬਚਨ ਕੀਤਾ ਕਿ ਜਲ ਦੇ ਵਿੱਚ ਵੜੋ, ਤਾਂ ਪੰਡਤ ਨੇ ਜਲ ਦੇ ਵਿੱਚ ਜਦੋਂ ਵੜਿਆ ਤੇ ਉਹਨੂੰ ਉਹਦਾ ਜਿਹੜੀ ਉਹ ਖੂੰਡੀ ਸੀ ਅਤੇ ਉਹ ਗੜਬਾ ਪ੍ਰਾਪਤ ਹੋਇਆ। ਤਾਂ ਉਹਨੇ ਸਤਿਗੁਰੂ ਜੀ ਤੋਂ ਖਿਮਾ ਮੰਗਣੀ ਕੀਤੀ ਕਿ ਮਹਾਰਾਜ ਆਪ ਜੀ ਦੇ ਬਚਨ ਦੀ ਮੈਥੋਂ ਅਵਗਿਆ ਹੋ ਗਈ, ਵਾਕਿਆ ਇੱਥੇ ਗੰਗਾ ਵਗ ਰਹੀ ਹੈ। ਤਾਂ ਸਤਿਗੁਰੂ ਜੀ ਨੇ ਕਿਹਾ, ਭਾਈ ਕੋਈ ਗੱਲ ਨਹੀਂ, ਇਹ ਜਿਹੜਾ ਕੌਤਕ ਇੱਥੇ ਵਰਤਣਾ ਸੀ। ਉਸ ਦਿਨ ਤੋਂ ਇਸ ਸਥਾਨ ਦਾ ਨਾਮ ਗੰਗਸਰ ਪ੍ਰਸਿੱਧ ਹੋਇਆ ਜੀ।
ਇਸ ਸਥਾਨ ਦਾ ਇਤਿਹਾਸ ਹੈ। ਇਸ ਸਥਾਨ ਤੇ ਅੱਜ ਕੱਲ੍ਹ ਜਿਹੜਾ ਪ੍ਰਬੰਧ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੁੱਚੀ ਸੰਗਤ ਦੇ ਸਹਿਯੋਗ ਦੇ ਨਾਲ ਚਲਾਇਆ ਜਾ ਰਿਹਾ ਹੈ। ਸੋ ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਸਤਿਗੁਰੂ ਜੀ ਦਾ ਬਚਨ ਹੈ, ਜਿਹੜਾ ਵੀ ਪ੍ਰਾਣੀ ਇਸ ਸਥਾਨ ਤੇ ਆ ਕੇ ਇਸ਼ਨਾਨ ਕਰੇਗਾ, ਉਹਨੂੰ 68 ਤੀਰਥਾਂ ਦਾ ਜਿਹੜਾ ਫਲ ਪ੍ਰਾਪਤ ਹੋਵੇਗਾ। ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਸੰਗਤਾਂ ਭਾਈ ਇਸ ਸਥਾਨ ਤੇ ਪਹੁੰਚ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇੱਕ ਤਾਂ ਚੁਪਹਿਰਾ ਸਾਹਿਬ ਆਏ ਐਤਵਾਰ ਇਸ ਗੁਰੂ ਘਰ ਸੰਗਤਾਂ ਹਾਜ਼ਰੀ ਭਰਦੀਆਂ ਜੀ। ਤਾਂ ਉਸ ਤੋਂ ਬਾਅਦ ਮੱਸਿਆ ਪੁੰਨਿਆ ਦਾ ਦਿਹਾੜਾ ਬੜੀ ਸ਼ਰਧਾ ਨਾਲ ਮਨਾਇਆ ਜਾਂਦਾ ਜੀ।
ਹਾਂਜੀ, ਹਾਂਜੀ, ਮੱਸਿਆ ਦਾ ਦਿਹਾੜਾ ਬਹੁਤ ਸ਼ਰਧਾ ਨਾਲ ਮਨਾਇਆ ਜਾਂਦਾ ਹੈ ਤੇ ਹਰ ਐਤਵਾਰ ਚੁਪਹਿਰਾ ਸਾਹਿਬ ਜਿਹੜਾ ਹੁੰਦਾ ਹੈ, ਸੰਗਤ ਦੂਰ ਦੁਰਾਡੋਂ ਪਹੁੰਚਦੀ ਹੈ, ਸੰਗਤਾਂ ਦਾ ਬਹੁਤ ਉਤਸ਼ਾਹ ਹੁੰਦਾ ਹੈ। ਸੋ ਅਤੇ ਇਸ ਇਤਿਹਾਸ ਦੇ ਨਾਲ ਹੀ ਇਸ ਸਥਾਨ ਤੇ 1924 ਦੇ ਵਿੱਚ ਮੋਰਚਾ ਲੱਗਿਆ ਜੈਤੋ ਗੰਗਸਰ ਦਾ, ਜਿਹੜਾ ਗੁਰਦੁਆਰਾ ਟਿੱਬੀ ਸਾਹਿਬ ਵਿਖੇ। ਉਸ ਸਮੇਂ ਜਿਹੜਾ ਸ਼ਹਿਰ ਸੀ ਜੈਤੋ, ਨਾਭਾ ਰਿਆਸਤ ਦਾ ਸ਼ਹਿਰ ਹੋਇਆ ਕਰਦਾ ਸੀ। ਨਾਭਾ ਰਿਆਸਤ ਦੇ ਰਾਜਾ ਸੀ ਮਹਾਰਾਜਾ ਰਿਪੁਦਮਨ ਸਿੰਘ, ਜਿਹੜੇ ਕਿ ਗੁਰੂ ਘਰ ਨੂੰ ਮੰਨਣ ਵਾਲੇ ਸੀ। ਉਸ ਸਮੇਂ ਕਹਿੰਦੇ ਪੰਜਾਬ ਦੀਆਂ ਜਿਹੜੀਆਂ ਛੋਟੀਆਂ-ਛੋਟੀਆਂ ਰਿਆਸਤਾਂ ਸੀ, ਇਹਨਾਂ ਰਿਆਸਤਾਂ ਦੇ ਜਿੰਨੇ ਰਾਜੇ ਸੀ ਅੰਗਰੇਜ਼ਾਂ ਦੇ ਮਾਤਹਿਤ ਸੀ। ਜਦੋਂ ਵੀ ਕਿਸੇ ਰਿਆਸਤ ਦਾ ਕੋਈ ਰਾਜਾ ਚੜ੍ਹਾਈ ਕਰ ਜਾਂਦਾ ਸੀ, ਨਵੇਂ ਰਾਜੇ ਨੂੰ ਜਦੋਂ ਗੱਦੀ ਤੇ ਬਿਠਾਇਆ ਜਾਂਦਾ ਸੀ ਤਾਂ ਅੰਗਰੇਜ਼ਾਂ ਦੀ ਸਹਿਮਤੀ ਦੇ ਨਾਲ ਹੋਇਆ ਕਰਦਾ ਸੀ। ਤਾਂ ਮਹਾਰਾਜਾ ਰਿਪੁਦਮਨ ਸਿੰਘ ਜੀ ਨੇ ਜਦੋਂ ਆਪਣੀ ਦਸਤਾਰਬੰਦੀ ਕੀਤੀ, ਆਪਣੀ ਗੱਦੀ ਨਸ਼ੀਨ ਹੋਏ, ਤਾਂ ਉਹਨਾਂ ਨੇ ਕਿਸੇ ਅੰਗਰੇਜ਼ ਨੂੰ, ਕਿਸੇ ਨੁਮਾਇੰਦੇ ਨੂੰ ਨਹੀਂ ਬੁਲਾਇਆ। ਉਹਨਾਂ ਨੇ ਮਹਾਰਾਜ ਦਾ ਪ੍ਰਕਾਸ਼ ਕਰਾ ਕੇ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਆਪਣੀ ਦਸਤਾਰਬੰਦੀ ਕਰਵਾਈ। ਇਸ ਗੱਲ ਤੋਂ ਖਫਾ ਹੋ ਕੇ ਅੰਗਰੇਜ਼ ਸਰਕਾਰ ਨੇ ਮਹਾਰਾਜਾ ਰਿਪੁਦਮਨ ਸਿੰਘ ਜੀ ਨੂੰ ਗ੍ਰਿਫਤਾਰ ਕੀਤਾ, ਬਾਗੀ ਹੋਣ ਦਾ ਉਹਨਾਂ ਤੇ ਅਟੈਕ ਲਾ ਕੇ। ਤਾਂ ਉਸ ਸਮੇਂ ਜਿੰਨੀ ਵੀ ਸੰਗਤ ਸੀ, ਇਲਾਕੇ ਦੀ ਸਿੱਖ ਸੰਗਤ ਸੀ, ਉਹਨਾਂ ਨੇ ਰੋਸ ਮੁਜ਼ਾਹਰੇ ਕਰਨੇ ਸ਼ੁਰੂ ਕੀਤੇ ਕਿ ਮਹਾਰਾਜਾ ਰਿਪੁਦਮਨ ਸਿੰਘ ਨੂੰ ਰਿਹਾ ਕੀਤਾ ਜਾਵੇ। ਸਰਕਾਰ ਨੂੰ ਉਸ ਦੇ ਸੰਗਤਾਂ ਦੇ ਰੋਹ ਨੂੰ ਵੇਖਦਿਆਂ ਹੋਇਆਂ ਮਹਾਰਾਜਾ ਰਿਪੁਦਮਨ ਸਿੰਘ ਨੂੰ ਰਿਹਾ ਕਰਨਾ ਪਿਆ। ਜਦੋਂ ਮਹਾਰਾਜਾ ਰਿਪੁਦਮਨ ਸਿੰਘ ਜੀ ਰਿਹਾ ਹੋ ਕੇ ਆਏ ਤਾਂ ਉਸ ਖੁਸ਼ੀ ਦੇ ਵਿੱਚ ਇਲਾਕੇ ਦੀ ਸਮੁੱਚੀ ਸੰਗਤ ਨੇ ਇਸ ਸਥਾਨ ਤੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਵਾਏ। ਜਦੋਂ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਏ ਤਾਂ ਫਿਰ ਦੁਬਾਰਾ ਜਿਹੜੇ ਸਰਕਾਰ ਦੇ ਮੁਖਬਰ ਸੀ, ਉਹਨਾਂ ਨੇ ਸਰਕਾਰ ਨੂੰ ਦੁਬਾਰਾ ਫਿਰ ਭੜਕਾਇਆ ਕਿ ਸਿੱਖ ਇੱਥੇ ਇਕੱਠੇ ਹੋਣਗੇ, ਇਕੱਠੇ ਹੋ ਕੇ ਸਰਕਾਰ ਦੇ ਵਿਰੁੱਧ ਕੋਈ ਨਾ ਕੋਈ ਮੋਰਚਾ ਆਰੰਭਣਗੇ, ਹੋਵੇ ਨਾ ਤਾਂ ਇਹਨਾਂ ਨੂੰ ਇਕੱਠੇ ਨਾ ਹੋਣ ਦਿੱਤਾ ਜਾਵੇ। ਤਾਂ ਅੰਗਰੇਜ਼ ਸਰਕਾਰ ਨੇ ਆਪਣੀ ਫੌਜ ਜਾਂ ਮੌਕੇ ਦੀ ਪੁਲਿਸ ਨੂੰ ਭੇਜ ਕੇ ਜਿੰਨੇ ਵੀ ਸਿੰਘ ਸੇਵਾਦਾਰ ਸੀ ਅਤੇ ਜਿਹੜਾ ਅਖੰਡ ਪਾਠ ਕਰ ਰਿਹਾ ਅਖੰਡ ਪਾਠੀ ਸੀ, ਉਹਨੂੰ ਜਬਰੀ ਚੁੱਕ ਕੇ ਜਿਹੜੀ ਉਹ ਪੁਲਿਸ ਲੈ ਗਈ। ਅਖੰਡ ਪਾਠ ਸਾਹਿਬ ਖੰਡਨ ਕਰ ਦਿੱਤਾ ਗਿਆ। ਉਸ ਤੋਂ ਉਪਰੰਤ ਫਿਰ ਦੁਬਾਰਾ ਇਹ ਮੋਰਚਾ ਸ਼ੁਰੂ ਹੋਇਆ। ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਹੋਇਆ ਕਿ ਜਿਹੜਾ ਇਹ ਅਖੰਡ ਪਾਠ ਖੰਡਨ ਕੀਤਾ ਗਿਆ, ਇਹਨੂੰ ਦੁਬਾਰਾ ਮਰਯਾਦਾ ਅਨੁਸਾਰ ਕੀਤਾ ਜਾਵੇ। 25-25 ਸਿੰਘਾਂ ਦੇ ਜਥੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਆਉਣੇ ਸ਼ੁਰੂ ਹੋਏ। ਉਹਨਾਂ ਜਥਿਆਂ ਨੂੰ ਅੰਗਰੇਜ਼ ਸਰਕਾਰ ਗ੍ਰਿਫਤਾਰ ਕਰਕੇ ਦੂਰ ਦੁਰਾਡੇ ਛੱਡ ਆਇਆ ਕਰਦੀ ਸੀ। 6 ਮਹੀਨੇ ਜਿਹੜਾ ਮੋਰਚਾ ਚੱਲਦਾ ਰਿਹਾ। 6 ਮਹੀਨਿਆਂ ਦੇ ਬਾਅਦ ਜਿਹੜਾ ਅਖੀਰਲਾ ਜਥਾ 1924 ਦੇ ਵਿੱਚ 21 ਫਰਵਰੀ ਵਾਲੇ ਦਿਨ ਇਸ ਸਥਾਨ ਤੇ ਪਹੁੰਚਿਆ। ਉਹ ਜਥਾ 500 ਸਿੰਘਾਂ ਦਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਚੱਲਿਆ ਸੀ ਅਰਦਾਸ ਬੇਨਤੀ ਕਰਕੇ, ਤੇ ਰਸਤੇ ਦੇ ਵਿੱਚ ਉਸਦੇ ਨਾਲ ਹੋਰ ਸੰਗਤ ਜਿਹੜੀ ਰਲਦੀ ਆਈ ਤੇ ਉਹ ਜਥਾ ਕਹਿੰਦੇ ਬਹੁਤ ਭਾਰੀ ਰੂਪ ਧਾਰਨ ਕਰ ਗਿਆ। ਹਜ਼ਾਰਾਂ ਦੀ ਸੰਗਤ ਜਿਹੜੀ ਇਕੱਠੀ ਹੋ ਗਈ। ਜਦੋਂ ਸੰਗਤ ਜੈਤੋ ਦੀ ਹੱਦ ਦੇ ਵਿੱਚ ਪਹੁੰਚੀ ਤਾਂ ਜਿਹੜੇ ਮੌਕੇ ਤੇ ਜਿੱਥੇ ਨਾਕਾ ਲਾਇਆ ਹੋਇਆ ਸੀ ਗੁਰਦੁਆਰਾ ਟਿੱਬੀ ਸਾਹਿਬ ਦੇ ਕੋਲ ਫੌਜ ਵੱਲੋਂ, ਮੌਕੇ ਦੇ ਅਫਸਰ ਨੂੰ ਘਬਰਾਹਟ ਦੇ ਵਿੱਚ ਉਹਨੇ ਜਦੋਂ ਦੇਖਿਆ ਵੀ ਇੰਨਾ ਜ਼ਿਆਦਾ ਇਕੱਠ ਹੈ, ਉਹਨੇ ਇਕੱਠ ਨੂੰ ਖਦੇੜਨ ਵਾਸਤੇ ਜਦੋਂ ਗੋਲੀ ਦਾ ਹੁਕਮ ਦਿੱਤਾ, ਜਦੋਂ ਉਹ ਗੋਲੀ ਦਾ ਹੁਕਮ ਹੋਇਆ ਤਾਂ ਜਿਹੜੇ ਸਿੰਘ ਜਥੇ ਦੇ ਮੂਹਰੇ ਇੱਕ ਸਿੰਘ ਨਿਸ਼ਾਨ ਸਾਹਿਬ ਫੜ ਕੇ ਤੁਰਦਾ ਸੀ, ਬਾਕੀ ਸਿੰਘ ਪਾਸੇ ਪਿੱਛੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਆਉਂਦੇ ਸੀ। ਤਾਂ ਉਹ ਜਥੇ ਦੇ ਸਿੰਘ ਜਿਹੜੇ ਸੀ ਉਸੇ ਤਰ੍ਹਾਂ ਨਿਰੰਤਰ ਆਪਣੇ ਨਿਸ਼ਾਨੇ ਨੂੰ ਮਿੱਥ ਕੇ ਤੁਰੇ ਆਏ। ਜੇ ਕਿਤੇ ਨਿਸ਼ਾਨ ਸਾਹਿਬ ਵਾਲੇ ਸਿੰਘ ਦੇ ਕੋਈ ਗੋਲੀ ਲੱਗ ਜਾਂਦੀ ਸੀ ਤਾਂ ਦੂਜਾ ਸਿੰਘ ਭੱਜ ਕੇ ਨਿਸ਼ਾਨ ਸਾਹਿਬ ਨੂੰ ਫੜ ਲੈਂਦਾ ਸੀ। ਇਸ ਤਰ੍ਹਾਂ ਕਰਦਿਆਂ ਕਰਦਿਆਂ ਜਦੋਂ ਨਾਕੇ ਦੇ ਉੱਪਰ ਪਹੁੰਚ ਗਏ ਤਾਂ ਉਸ ਆ ਕੇ ਉਹਨਾਂ ਨੇ ਸਿੰਘਾਂ ਨੇ ਆਪਣਾ ਉਹ ਨਿਸ਼ਾਨ ਸਾਹਿਬ ਲਾ ਕੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਨਾ ਸ਼ੁਰੂ ਕੀਤਾ। ਤਾਂ ਉਸ ਅਫਸਰ ਨੇ ਦੇਖਿਆ ਕਿ ਵੀ ਜਿਹੜੇ ਸਿੱਖ ਆ ਰਹੇ ਆ, ਇਹਨਾਂ ਦਾ ਸਾਡੇ ਨਾਲ ਲੜਨ ਦਾ ਤਾਂ ਕੋਈ ਮਕਸਦ ਨਹੀਂ, ਵੀ ਇਹਨਾਂ ਦਾ ਕੋਈ ਹੋਰ ਕਾਰਨ ਹੋ ਸਕਦਾ। ਉਹਨੇ ਗੋਲੀ ਬੰਦ ਕਰਵਾ ਕੇ ਫਿਰ ਉਹਨਾਂ ਨੂੰ ਪੁੱਛਿਆ ਕਿ ਤੁਹਾਡਾ ਕੀ ਮਕਸਦ ਹੈ, ਵੀ ਤੁਸੀਂ ਕੀ ਕਰਨਾ ਚਾਹੁੰਦੇ ਹੋ? ਤਾਂ ਉਹਨਾਂ ਨੇ ਦੱਸਿਆ ਵੀ ਸਾਡਾ ਮਕਸਦ ਸਿਰਫ ਇੱਕੋ ਇੱਕ ਹੈ ਵੀ ਜਿਹੜਾ ਸਰਕਾਰ ਵੱਲੋਂ ਅਖੰਡ ਪਾਠ ਸਾਹਿਬ ਖੰਡਨ ਕੀਤਾ ਗਿਆ, ਅਸੀਂ ਉਹਨੂੰ ਦੁਬਾਰਾ ਮਰਜ਼ਾਦਾ ਮੁਤਾਬਕ ਕਰਨਾ ਚਾਹੁੰਦੇ ਹਾਂ। ਤਾਂ ਫਿਰ ਉਸ ਤੋਂ ਅੰਗਰੇਜ਼ ਸਰਕਾਰ ਨੇ ਅਖੰਡ ਪਾਠ ਸਾਹਿਬ ਕਰਨ ਦੀ ਆਗਿਆ ਦਿੱਤੀ ਤੇ ਇਸ ਸਥਾਨ ਤੇ ਉਸ ਸਮੇਂ 101 ਅਖੰਡ ਪਾਠਾਂ ਦੀ ਲੜੀ ਕੀਤੀ ਗਈ। ਉਸ ਤੋਂ ਉਪਰੰਤ ਜਿਹੜੀ ਉਹ ਅਖੰਡ ਪਾਠਾਂ ਦੀ 101 ਲੜੀ ਨਿਰੰਤਰ ਜਾਰੀ ਹੈ। ਅੱਜ ਵੀ ਗੁਰਦੁਆਰਾ ਟਿੱਬੀ ਸਾਹਿਬ ਵਿਖੇ 21 ਫਰਵਰੀ ਵਾਲੇ ਦਿਨ 101 ਅਖੰਡ ਪਾਠਾਂ ਦੀ ਲੜੀ ਦੇ ਭੋਗ ਪਾਏ ਜਾਂਦੇ ਆ। ਹਰ ਸਾਲ ਉਹਨਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਮੇਲਾ ਮਨਾਇਆ ਜਾਂਦਾ ਹੈ। ਗੁਰਦੁਆਰਾ ਟਿੱਬੀ ਸਾਹਿਬ ਜੋ ਕਿ ਇੱਥੋਂ ਅੱਧੀ ਕੁ ਫਰਲਾਂਗ ਦੀ ਦੂਰੀ ਤੇ ਹੈ, ਉਸ ਸਥਾਨ ਤੇ ਸਿੰਘਾਂ ਦਾ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ ਹੈ। ਸੋ ਇਹ ਸਥਾਨ ਦਾ ਇਤਿਹਾਸ।
ਜੈਤੋ ਦਾ ਮੋਰਚਾ ਵੀ ਜਿਹਨੂੰ ਕਿਹਾ ਜਾਂਦਾ।
ਹਾਂਜੀ, 1924 ਦੇ ਵਿੱਚ ਇਹ ਮੋਰਚਾ ਲੱਗਿਆ ਸੀ।
ਹਾਂਜੀ ਹਾਂਜੀ। ਜੈਤੋ ਦੇ ਮੋਰਚੇ ਤੋਂ ਫਿਰ ਉਹਦਾ ਜਿਹੜਾ ਸਿੰਘਾਂ ਦਾ ਅੰਤਿਮ ਸੰਸਕਾਰ ਹੋਇਆ ਸੀਗਾ, ਉਹ ਗੁਰਦੁਆਰਾ ਸ਼੍ਰੀ ਅੰਗੀਠਾ ਸਾਹਿਬ ਬਠਿੰਡਾ ਰੋਡ ਤੇ।
ਤੇ ਜੈਤੋ ਦਾ ਅੰਗੀਠਾ ਸਾਹਿਬ, ਅੰਗੀਠਾ, ਹਾਂਜੀ, ਬਠਿੰਡਾ ਰੋਡ ਤੇ ਬਣਿਆ ਹੋਇਆ ਹੈ।
ਤਾਂ ਮੰਨ ਲਓ ਇਸ ਜੈਤੋ ਇਤਿਹਾਸਿਕ ਜਿਹੜਾ ਕਸਬਾ ਹੈਗਾ, ਇਹਦੇ ਵਿੱਚ ਤਿੰਨ ਗੁਰਦੁਆਰਾ ਸਾਹਿਬ ਇਤਿਹਾਸਿਕ ਗੁਰੂ ਘਰ ਨੇ ਤਿੰਨੇ।
ਇਤਿਹਾਸ, ਹਾਂਜੀ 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 ਹਾਂਜੀ, ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਹੈ, ਬਾਕੀ ਸ਼ਹੀਦਾਂ ਸਿੰਘਾਂ ਦੀ ਯਾਦਗਾਰ ਬਣੀ।
ਬਹੁਤ ਬਹੁਤ ਧੰਨਵਾਦ ਬਾਬਾ ਜੀ, ਮਿਹਰਬਾਨੀ, ਸ਼ੁਕਰੀਆ ਜੀ, ਤੁਸੀਂ ਸਿੱਖ ਇਤਿਹਾਸ ਦੀ ਇੰਨੀ ਡੂੰਘੀ ਜਾਣਕਾਰੀ ਦਿੱਤੀ।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਸੰਗਤਾਂ ਨੂੰ ਬੇਨਤੀ ਹੈ ਵੀ ਸਿੱਖ ਇਤਿਹਾਸ ਦੀ ਜਾਣਕਾਰੀ ਵਾਸਤੇ ਵੀਡੀਓ ਸਾਰੀ ਦੇਖੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।